ਵੱਡੀ ਖੁਸ਼ੀ ਦੀ ਖਬਰ ਭਾਈ ਅ*ਮ੍ਰਿਤ*ਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅ*ਮ੍ਰਿਤ*ਪਾਲ ਸਿੰਘ ਦੀ ਜਥੇਬੰਦੀ ਨੂੰ ਇੱਕ ਸਭ ਤੋਂ ਵੱਡੀ ਸਪੋਰਟ ਮਿਲ ਚੁੱਕੀ ਆ। ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਹੀ ਵੱਡਾ ਜਿੱਤ ਦਾ ਐਲਾਨ ਕਰ ਦਿੱਤਾ। ਗਿਆਨੀ ਹਰਪ੍ਰੀਤ ਸਿੰਘ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਨਿੱਤਰੇ ਨੇ ਤੇ ਉਹਨਾਂ ਦੇ ਕੋਲ ਜਾ ਕੇ ਅ*ਮ੍ਰਿਤ*ਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਸਾਹਮਣੇ ਹੀ ਵੱਡਾ ਬਿਆਨ ਵੀ ਦੇ ਦਿੱਤਾ ਤੇ ਵੱਡਾ ਐਲਾਨ ਵੀ ਕਰ ਦਿੱਤਾ। ਸਿੱਧਾ ਕਹਿ ਦਿੱਤਾ ਕਿ ਸਾਡੀ ਪਾਰਟੀ ਦਾ ਬੱਚਾ ਬੱਚਾ ਇਹ ਪਰ ਚੋਣ ਪ੍ਰਚਾਰ ਕਰੇਗਾ, ਘਰਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰਾਂਗੇ, ਬੱਚਾ ਬੱਚਾ ਪੂਰੀ ਤਾਕਤ ਲਗਾ ਦੇਵੇਗਾ ਮਨਦੀਪ ਸਿੰਘ ਨੂੰ ਇਸ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿੱਤ ਦਿਵਾਉਣ ਦੇ ਲਈ। ਤਾਂ ਇਹ ਸੁਣ ਕੇ ਵਿਰੋਧੀ ਪਾਰਟੀਆਂ ਜ਼ਰੂਰ ਹੈਰਾਨ ਤੇ ਪਰੇਸ਼ਾਨ ਹੋ ਜਾਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਵਾਰਸ ਪੰਜਾਬ ਜਥੇਬੰਦੀ ਨੂੰ ਵੱਡੀ ਸਪੋਰਟ ਮਿਲ ਰਹੀ ਆ, ਤਾਂ ਉਸ ਤੋਂ ਬਾਅਦ ਵਿਰੋਧੀਆਂ ਦੀਆਂ ਨੀਂਦਾਂ ਜ਼ਰੂਰ ਉੱਡ ਸਕਦੀਆਂ ਨੇ, ਕਿਉਂਕਿ ਜਿੱਥੇ ਹਰ ਇੱਕ ਸਿਆਸੀ ਪਾਰਟੀ ਦਾ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲੱਗਿਆ, ਉੱਥੇ ਹੀ ਹੁਣ ਆਪ ਮੁਹਾਰੇ ਅਕਾਲੀ ਦਲ ਵਾਰਸ ਪੰਜਾਬ ਦੀ, ਮਾਫ ਕਰਨਾ, ਵਾਰਸ ਪੰਜਾਬ ਜਥੇਬੰਦੀ ਨੂੰ ਲੋਕਾਂ ਦੀ ਸਪੋਰਟ ਮਿਲ ਰਹੀ ਆ। ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੀ ਕਹਿ ਦਿੱਤਾ ਕਿ ਮਨਦੀਪ ਸਿੰਘ ਜੋ ਉਮੀਦਵਾਰ ਨੇ ਵਾਰਸ ਪੰਜਾਬ ਜਥੇਬੰਦੀ ਦੇ, ਇੰਨੇ ਪੈਸੇ ਵਾਲੇ ਨਹੀਂ ਆ, ਸਾਡੇ ਕੋਲ ਇੰਨਾ ਪੈਸਾ ਨਹੀਂ ਆ ਕਿ ਲੋਕਾਂ ਨੂੰ ਵੰਡੀਏ ਵੋਟਾਂ ਦੇ ਖਾਤਰ। ਕਹਿੰਦੇ ਦੂਜੀ ਪਾਰਟੀਆਂ ਦੇ ਕੋਲ ਬਹੁਤ ਪੈਸਾ ਤੇ ਤੁਸੀਂ ਜਾਣਦੇ ਹੋ ਪੈਸਾ ਬਣਾਇਆ ਵੀ ਕਿਵੇਂ ਆ। ਕਹਿੰਦੇ ਪਾਰਟੀਆਂ ਵਾਲੇ ਪੈਸੇ ਵੰਡਣਗੇ, ਪੈਸੇ ਲੈ ਲਿਓ ਜ਼ਰੂਰ, ਪਰ ਵੋਟ ਤੁਸੀਂ ਕਿਸ ਨੂੰ ਪਾਉਣੀ ਆ ਆਪਣਾ ਜ਼ਮੀਰ ਦੇਖ ਕੇ ਵੋਟ ਪਾਇਓ। ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਸੁਣਾਉਂਦੇ ਹਰਪ੍ਰੀਤ ਸਿੰਘ ਦੀ ਜ਼ੁਬਾਨੀ।
ਔਰ ਮੈਂ ਇਹ ਵੀ ਅਪੀਲ ਕਰਦਾ ਤਰਨਤਾਰਨ ਦੇ ਵਾਸੀਆਂ ਨੂੰ ਕਿ ਸਾਡੇ ਕੈਂਡੀਡੇਟ ਕੋਲ ਇੰਨੇ ਪੈਸੇ ਨਹੀਂ ਹੈ ਜਿੰਨੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਕੋਲ ਹੈ। ਤੇ ਵੋਟਾਂ ਤੋਂ ਪਹਿਲੀ ਰਾਤ ਪੈਸੇ ਵੰਡਣ ਦੀ ਪ੍ਰਵਿਰਤੀ ਜਿਹੜੀ ਹੈ ਨਾ, ਉਹ ਬਹੁਤ ਚੱਲ ਰਹੀ ਹੈ। ਪੈਸੇ ਲੈ ਲਿਓ ਪਰ ਪਾਇਓ ਮਨਦੀਪ ਸਿੰਘ ਨੂੰ, ਕਿਉਂਕਿ ਉਹ ਪੈਸੇ ਤੁਹਾਡੇ ਹੀ ਨੇ, ਤੁਹਾਡੀਆਂ ਜੇਬਾਂ ਚੋਂ ਕੱਢੇ ਨੇ ਜਿਹੜੇ ਇਹਨਾਂ ਨੇ ਵੰਡਣੇ ਨੇ ਔਰ ਵੰਡਣਗੇ। ਵੋਟਾਂ ਸਰਦਾਰ ਮਨਦੀਪ ਸਿੰਘ ਨੂੰ ਪਾਇਓ ਤੇ ਇਹਨਾਂ ਦੀ ਆਪਾਂ ਆਰਥਿਕ ਮਦਦ ਵੀ ਕਰਨੀ, ਜਿੰਨੇ ਵੀ ਬੈਠੇ ਆ ਨਾ, ਆਰਥਿਕ ਮਦਦ ਵੀ ਕਰਨੀ, ਕਿਉਂਕਿ ਇਹ ਸਰਮਾਏਦਾਰ ਕੈਂਡੀਡੇਟ ਨਹੀਂ ਆ ਦੂਜੀਆਂ ਪਾਰਟੀਆਂ ਵਾਂਗੂ। ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਕੋਲੇ ਪੈਸਾ ਬਹੁਤ ਹੈ ਤੇ ਕਿਵੇਂ ਇਕੱਠਾ ਕੀਤਾ ਇਹ ਵੀ ਸਾਰਿਆਂ ਨੂੰ ਪਤਾ, ਦੱਸਣ ਦੀ ਜ਼ਰੂਰਤ ਨਹੀਂ ਹੈ। ਤੇ ਮੈਂ ਚੌਵੀ ਉਨੱਤੀ ਜ਼ੋਨਾਂ ਦੇ ਵਿੱਚ ਪੂਰੇ ਹਲਕੇ ਨੂੰ ਜਿਹੜਾ ਉਹ ਵੰਡਿਆ ਤੇ ਜਿਹਦੀ ਜਿਹਦੀ ਜਿੱਥੇ ਜਿੱਥੇ ਡਿਊਟੀ ਲੱਗੀ ਹੈ ਤਨਦੇਹੀ ਦੇ ਨਾਲ ਜਿਹੜਾ ਹੈ ਉਹ ਡਿਊਟੀ ਨਿਭਾਉਣੀ ਹੈ ਆਪਾਂ, ਤੇ ਵੋਟ ਕੱਲੀ ਕੱਲੀ ਜਿਹੜੀ ਹੈ ਉਹ ਸਰਦਾਰ ਮਨਦੀਪ ਸਿੰਘ ਨੂੰ ਭੁਗਤਾਉਣੀ ਆ ਆਪਾਂ। ਪਾਰਟੀ ਜਿਹੜਾ ਬਾਲਟੀ ਜਿਹੜਾ ਚੋਣ ਨਿਸ਼ਾਨ ਹੈ ਤੇ ਬਾਲਟੀ ਚੋਣ ਨਿਸ਼ਾਨ ਦੇ ਉੱਤੇ ਆਪਾਂ ਨੇ ਜਿਹੜਾ ਮੋਹਰਾਂ ਲਾਉਣੀਆਂ। ਗਿਆਰਾਂ ਤਰੀਕ ਤੱਕ ਦਿਨ ਰਹਿ ਗਏ ਦਸ, ਤੇ ਦਸ ਦਿਨ ਜਿਹੜਾ ਹੈ ਆਪਾਂ ਡਟ ਕੇ ਜਿਹੜਾ ਹੈ ਉਹ ਮਿਹਨਤ ਕਰਨੀ ਹੈ। ਸਰਦਾਰ ਛੋਟੇਪੁਰ ਸਾਹਿਬ, ਵਡਾਲਾ ਸਾਹਿਬ, ਸਾਡੇ ਪਾਰਟੀ ਦੇ ਲੀਡਰ ਸਰਦਾਰ ਮਨਪ੍ਰੀਤ ਸਿੰਘ ਯਾਲੀ, ਇਹ ਪਿਛਲੇ ਦਿਨਾਂ ਤੋਂ ਵਿਚਰ ਹੀ ਰਹੇ ਆ ਇਸ ਖੇਤਰ ਦੇ ਵਿੱਚ, ਤੇ ਅਗਾਂਹ ਨੂੰ ਵੀ ਇਹ ਜਿਹੜੇ ਲੀਡਰ ਹੈ ਇੱਥੇ ਰਹਿਣਗੇ, ਵਿਚਰਨਗੇ। ਔਰ ਸਾਡੀ ਪਾਰਟੀ ਦੇ ਜਿਹੜਾ ਪੂਰਾ ਵਰਕਰ ਕੈਡਰ, ਕੈਰੋਂ ਸਾਹਿਬ ਬੈਠੇ ਨੇ, ਕੈਰੋਂ ਸਾਹਿਬ ਦੀ ਪੂਰੀ ਟੀਮ ਹੈ ਇੱਥੇ, ਉਹ ਵੀ ਤਨਦੇਹੀ ਦੇ ਨਾਲ ਲੱਗੀ ਹੋਈ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਸਰਦਾਰ ਮਨਦੀਪ ਸਿੰਘ ਨੂੰ ਵਿਸ਼ਵਾਸ ਦਿਵਾਉਂਦੇ ਕਿ ਸਾਡੀ ਪਾਰਟੀ ਦਾ ਬੱਚਾ ਬੱਚਾ ਜਿਹੜਾ ਹੈ, ਹਰ ਵਰਕਰ, ਹਰ ਕੈਡਰ, ਹਰ ਲੀਡਰ ਤੁਹਾਡੇ ਨਾਲ ਤੁਰੇਗਾ, ਤੁਹਾਡੇ ਲਈ ਵੋਟਾਂ ਜਿਹੜੀਆਂ ਹੈ ਉਹ ਇਕੱਠੀਆਂ ਕਰੇਗਾ। ਔਰ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਕੈਂਡੀਡੇਟ ਨੂੰ ਕਾਮਯਾਬੀ ਬਖਸ਼ੀਂ, ਕਿਉਂਕਿ ਸਾਡਾ ਭਰੋਸਾ ਅਕਾਲ ਪੁਰਖ ਤੇ ਹੈ, ਪਰਮੇਸ਼ਵਰ ਤੇ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜਿੱਥੇ ਇਹ ਦਾਅਵਾ ਕਰ ਦਿੱਤਾ ਕਿ ਸਾਡੀ ਪਾਰਟੀ ਦਾ ਬੱਚਾ ਬੱਚਾ ਤਾਕਤ ਲਗਾ ਦੇਵੇਗਾ ਮਨਦੀਪ ਸਿੰਘ ਨੂੰ ਜਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕਰਵਾਉਣ ਦੇ ਲਈ, ਤਾਂ ਦੂਜੇ ਪਾਸੇ ਰਾਜਾ ਵੜਿੰਗ ਦੀ ਜੇਕਰ ਗੱਲ ਕੀਤੀ ਜਾਵੇ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਸਾਨੂੰ ਅ*ਮ੍ਰਿਤ*ਪਾਲ ਸਿੰਘ ਦੇ ਨਾਲ ਕੋਈ ਰੋਸਾ ਨਹੀਂ ਸੀ, ਰੋਸਾ ਹੁਣ ਵੀ ਨਹੀਂ ਹੋਵੇਗਾ। ਜੇਕਰ ਅ*ਮ੍ਰਿਤ*ਪਾਲ ਸਿੰਘ ਸਿੱਖੀ ਦੇ ਸਿਧਾਂਤਾਂ ਦੇ ਉੱਤੇ ਚੱਲਦਾ, ਧਰਮ ਦੇ ਲਈ ਕੋਈ ਵਧੀਆ ਕੰਮ ਕਰਦਾ, ਧਰਮ ਦੇ ਲਈ ਪ੍ਰਚਾਰ ਕਰਦਾ, ਤਾਂ ਅਸੀਂ ਕਹਿੰਦੇ ਉਸ ਦੇ ਨਾਲ ਖੜੇ ਹਾਂ। ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ, ਪਰ ਕਹਿੰਦੇ ਹੁਣ ਉਹ ਤਾਂ ਸਿਆਸਤ ਦੇ ਵਿੱਚ ਆ ਗਏ, ਫਿਰ ਉਹਨਾਂ ਤੇ ਸਾਡੇ ਵਿੱਚ ਫਰਕ ਕੀ ਰਹਿ ਗਿਆ? ਤਾਂ ਪਰ ਜੇਕਰ ਗੱਲ ਤਰਨਤਾਰਨ ਜਿਮਨੀ ਚੋਣ ਦੀ ਕੀਤੀ ਜਾਵੇ, ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹਰਮੀਤ ਸੰਧੂ ਆ, ਉਹਨਾਂ ਦੇ ਹੱਕ ਦੇ ਵਿੱਚ ਚੋਣ ਮੈਦਾਨ ਦੇ ਚੋਣ ਪ੍ਰਚਾਰ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦਿੱਲੀ ਤੋਂ ਆ ਕੇ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ। ਤਾਂ ਹੁਣ ਕੀ ਆਮ ਆਦਮੀ ਪਾਰਟੀ ਇੱਥੇ ਬਾਜੀ ਮਾਰਦੀ ਆ ਜਾਂ ਫਿਰ ਇੱਕ ਵਾਰ ਫੇਰ ਉਹੀ ਹੋਵੇਗਾ ਜੋ ਖਡੂਰ ਸਾਹਿਬ ਦੇ ਲੋਕਾਂ ਦੇ ਵੱਲੋਂ ਕੀਤਾ ਗਿਆ ਸੀ? ਭਾਵ ਕਿ ਜਿਸ ਤਰੀਕੇ ਦੇ ਨਾਲ ਅ*ਮ੍ਰਿਤ*ਪਾਲ ਸਿੰਘ ਨੂੰ ਵੱਡੀ ਜਿੱਤ ਹਾਸਲ ਕਰਾ ਕੇ ਐਮਪੀ ਬਣਾ ਦਿੱਤਾ, ਉਸੇ ਤਰੀਕੇ ਦੇ ਨਾਲ ਕੀ ਹੁਣ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਵੱਡੀ ਜਿੱਤ ਦਿਵਾਉਣਗੇ ਤਰਨਤਾਰਨ ਦੇ ਲੋਕ? ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ, ਕਿਹੜੀ ਪਾਰਟੀ ਇੱਥੇ ਬਾਜੀ ਮਾਰੇਗੀ।